ਜੈ ਹਿੰਦ ਦੋਸਤੋ, ਪ੍ਰੀਤਮ ਸਿੰਘ ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ, ਸਵਾਗਤ ਆ ਤੁਹਾਡਾ। ਤੇ ਅੱਜ ਆਪਾਂ ਕਰਨ ਲੱਗੇ ਹੋਏ ਆ ਅਕੈਡਮੀ ਦੇ ਵਿੱਚ ਦੀਪ ਮਹਾਉਤਸਵ ਦੀਵਾਲੀ ਦਾ Celebration। ਦਿਖਾ ਦਿਓ ਕੈਮਰਾਮੈਨ ਜੀ ਮਾਹੌਲ ਸਾਰਾ, ਵੇ ਵੀ ਮਾਹੌਲ ਪੂਰਾ। ਦੂਰ ਰੱਖੋ ਮਾੜਾ ਜਿਹਾ, ਦੂਰ ਰੱਖੋ। ਓਕੇ ਜੀ, ਹੁਣ ਆਪਾਂ ਕੱਲੀ ਕੱਲੀ ਸਟਾਲ ਤੇ ਚੱਲਦੇ ਹਾਂ ਫਿਰ ਆਪਾਂ, ਠੀਕ ਆ?
ਕਿੱਧਰ ਕਰਦੇ ਸਰਦਾਰ?
ਤੇ ਇੱਧਰੋਂ ਸਟਾਰਟਿੰਗ ਕਰਦੇ ਆਪਾਂ।
ਕਹਿ ਰਹੇ ਸਾਨੂੰ ਨਹੀਂ ਬੁਲਾਇਆ।
ਡਾਕਟਰਾਂ ਦਾ ਚੈੱਕਅਪ। ਕੋਈ ਨਹੀਂ ਜੀ, ਮੈਂ ਤਾਂ ਸਾਰਿਆਂ ਨੂੰ ਸੱਦਾ ਦਿੱਤਾ ਸੀਗਾ ਜੀ ਪਹਿਲਾਂ ਹੀ ਦੋ ਦਿਨ, ਤੁਸੀਂ ਆ ਸਕਦੇ ਸੀਗੇ। ਸਟਾਲ ਦਾ ਜਿਹੜੀਆਂ ਲੱਗੀਆਂ ਹੋਈਆਂ ਨੇ ਆਪਣੀਆਂ, ਇਹਦੇ ਵਿੱਚ
ਤਿਆਰ ਹੋ ਗਏ, ਆਪਾਂ ਪੁੱਛ ਕੇ ਪਹਿਲੇ ਤਿਆਰ ਹੋ ਗਏ।
ਗੇਮਸ, ਇਹਦੇ ਵਿੱਚ ਇੱਕ ਦੋ ਤਿੰਨ ਚਾਰ ਸਹੀ ਪਾਣੇ ਨੇ। ਆਹ ਤਾਂ ਰਹਿਣ ਦੇ ਪੁੱਤ, ਰਹਿਣ ਦੇ, ਰਹਿਣ ਦੇ ਤਾਂ ਬਸ। ਸਰ क्या आप पानी दे रहे हो? पानी दे रहे हो आप? ठीक है।
ਜਾਂ ਸਰ
और बढ़िया चल रहा है? पानी खुद पी लो आप, बहुत पसीना आ रहा है।
हम पसीने की स्याही से लिख देते थे।
हाय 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 हाय, आपकी शायरी ना बा कमाल। ਸਰ ਸਤਿ ਸ੍ਰੀ ਅਕਾਲ, ਹੋਰ ਕਿਵੇਂ ਹੋ? ਕਿਵੇਂ ਚੱਲਦਾ ਕੰਮ? ਵਿਕਿਆ ਤੁਹਾਡੀਆਂ ਲੜੀਆਂ ਲੁੜੀਆਂ ਕਿ ਨਹੀਂ?
ਹਾਲੇ ਕਿੱਥੇ ਤਾਂ ਲੋਕੀ ਖਾ ਪੀ ਰਹੇ, ਘੁੰਮ ਰਹੇ, ਜਾਣ ਲੱਗੇ ਲੈ ਕੇ ਜਾਣਾ।
ਸਹੀ ਹੈ, ਸਹੀ, ਬਹੁਤ ਵਧੀਆ ਸਰ। ਬਸ ਠੀਕ ਆ, ਮਿਲਦੇ ਸ਼ਾਮੀ ਫਿਰ ਆਪਾਂ ਪਾਰਟੀ ਕਰਦੇ ਹਾਂ। ਆ ਜਾਓ ਜੀ ਫਿਰ ਹੁਣ ਟਿੱਕੀ ਟਿੱਕੀ ਸਟਾਲ ਸਟੂਲ ਆਪਾਂ ਦੇਖੀਏ। ਆਪਣੇ ਜਵਾਕ ਤਾਂ ਅੱਜ ਦੇਖਣੇ ਬਹੁਤ ਔਖੇ ਹੋਏ ਨੇ ਕਿਉਂਕਿ ਪਤਾ ਨਹੀਂ ਲੱਗ ਰਿਹਾ ਕਿੱਧਰ ਫਿਰ ਰਹੇ ਨੇ ਕੰਟੀਨ ਵਾਲੇ ਭਾਜੀ। ਠੀਕ ਆ, ਖਾਣ ਪੀਣ ਦੇ ਲਈ ਸਟਾਲਸ ਦੇਖ ਸਕਦੇ ਹੋ ਤੁਸੀਂ।
ਇੱਥੇ ਖੜ ਜਾ ਉਰੇ।
ਉਹ ਤਾਂ ਹੌਲੀ ਹੌਲੀ ਖਾਓ, ਕੋਈ ਗੱਲ ਨਹੀਂ, ਆਰਾਮ ਨਾਲ। ਹੋਰ ਜੀ ਮਹਾਰਾਜ, ਹੈਪੀ ਦੀਵਾਲੀ।
ਹਾਂਜੀ ਹਾਂ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਹੋਰ ਕਿਆ ਸੇਵਾ ਕਰੀਏ ਤੁਹਾਡੀ?
ਸੇਵਾ ਪਾਣੀ ਬਸ, thank you so much.
ਗੇੜਾ ਲਾਣ ਆਏ ਅੱਜ ਫਿਰ ਹੈਂ?
ਹੋਰ ਸੌਂਕੀ ਕਿਹੜਾ ਕਿਹੜਾ ਤੁਹਾਨੂੰ ਪਤਾ ਹੀ ਆ।
ਆਈ ਆ, ਖਾ ਲਓ ਬਸ।
ਠੀਕ ਆ, ਬਸ ਆਨੇ ਮਾੜਾ ਘੁੰਮਿਆ ਵਾ। ਹਾਂ, ਐਲ ਸੀ ਡੀ ਕੱਢ ਲੈਣੀ ਆਪਾਂ ਨੇ, ਟੈਨਸ਼ਨ ਲਓ, ਅੱਜ ਆਪਾਂ ਪਾ ਦੇਣਾ ਮੌਕਾ। ਉਹ ਇੱਕ ਆਪਣੇ ਆਦਰ ਸਰ ਕਿੱਥੇ ਗਏ ਆਪਣੇ ਮੇਨ ਹੈਡ ਕਿੱਥੇ ਗਏ ਇਹਨਾਂ ਦੇ?
ਕਈ ਉਹ ਤਾਂ ਇੰਜੋਏ ਕਰ ਰਹੇ।
ਚੱਲ ਕੋਈ
ਮਤਲਬ ਆਪਣੇ ਸਪੈਸ਼ਲ ਮਨੋਰੰਜਨ ਲਈ ਵੀ ਹੈਗਾ ਗੇਮਸ ਵਗੈਰਾ।
ਪੂਰਾ ਪੂਰਾ ਜੀ ਪੂਰਾ ਦਿਖਾਓ ਤੁਸੀਂ ਇਹਨਾਂ ਨੂੰ ਕੀ ਕੀ ਚੀਜ਼ਾਂ ਹੋਇਆ ਪਿਆ ਕੰਮ।
ਪਾਸੇ ਹੋਇਆ ਸੋਹਣੀ, ਸਾਡੀ ਰੇਲ ਗੱਡੀ ਵੀ ਆਈ ਹੋਈ ਹੈ।
ਪਾਸੇ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ।
ਮੇਰੀ ਗੱਲ ਸੁਣੋ, ਇਹ 'ਚ ਨਹੀਂ ਜਾਣਨਾ ਹੈਗਾ ਜੱਸੇ ਤੈਂ, ਇਹ ਇਹ ਜਵਾਕਾਂ ਵਾਲਾ, ਇਹ ਜਵਾਕਾਂ ਵਾਲਾ ਜੱਸੇ।
ਮੈਂ ਕਿਸੇ 'ਚ ਵੀ ਨਹੀਂ ਚੜਨਾ, ਮੈਂ ਕਿਸੇ 'ਚ ਵੀ ਨਹੀਂ ਚੜਨਾ।
ਆਹ ਦੇਖੋ ਜਵਾਕ ਕਿਵੇਂ ਰੌਲਾ ਪਾਉਣ ਲੱਗੇ ਨੇ।
ਬੱਚਿਆਂ ਲਈ ਝੂਲੇ ਦਾ ਪ੍ਰਬੰਧ।
ਪਾਸੇ ਹੋ ਜਾ ਸੋਹਣੀਏ।
ਲੈ ਇੱਧਰ ਵੀ ਆ ਗੱਡੀਆਂ ਗੁੱਡੀਆਂ ਛੋਟੀਆਂ। ਪਰੇ ਵਾ, ਤੇਰੇ ਪਿੱਛੇ ਰੇਲ ਗੱਡੀ ਆਉਂਦੀ ਸੀ, ਦੇਲਾ ਮਿਨੀ ਰੇਲ ਗੱਡੀ। ਕੇ roll the ball and win the prize.
Game ਖੇਲੋ। ਇੱਕ ਗੇਮ ਹੈ, ਟੇਸਟੀ ਹੈ ਕਿ ਠੰਡਾ, ਦੋ ਗੇਮਸ ਨੇ।
ਹਾਂਜੀ, ਓਕੇ ਜੀ।
ਇੱਕ ਆਹ ਹੈ ਕਿ ਬਾਲ ਰੋਲ ਹੈ ਕਿ ਬਾਕਸ ਬਣ ਹੈ, ਜਾਂ ਇੱਕ ਆਹ ਹੈ ਕਿ ਬਾਲ ਨਾਲ ਸਟੈਂਡ ਕਰਨੀ ਹੈ। ਅਗਰ ਗੇਮ ਜਿੱਤ ਜਾਂਦੇ ਤਾਂ ਫਿਰ ਪ੍ਰਾਈਜ਼ ਹੈ।
ਓ ਠੀਕ ਹੈ ਜੀ,
This fight thirty rupees ticket ਹੈ।
ਵਧੀਆ ਕੰਮ ਹੈ ਜੀ ਇਹ।
जीत जाओगे उसके बाद ये फिर पर्ची का वो भी मतलब।
ਠੀਕ ਆ, ਠੀਕ ਹੈ ਜੀ। ਮੈਂ ਜਵਾਕਾਂ ਨੂੰ ਭੇਜਦਾ ਆਪਣੇ ਕੋਲ ਨੂੰ, ਮੈਂ ਬੜੀ ਗੇਮ ਖੇਡਦਾ ਜੀ ਇਹ। ਤੁਸੀਂ ਇਹ ਜਵਾਕਾਂ ਨੂੰ ਖਿਡਾਉਣਾ ਮੈਂ।
ਲਿਆਓ ਜਵਾਕ ਲੈ ਕੇ ਆਓ।
ਮੈਂ ਜਵਾਕ ਉਹ ਸਾਹਮਣੇ ਜਵਾਕ ਖੜੇ ਆ ਆਪਣੇ, ਉਹ ਆਉਂਦੇ ਨੇ, ਭੇਜ ਦੇ।
ਖੇਡ ਲਓ, ਕੁਆਟਰ ਸਟੈਂਡ ਵਾਲੀ।
ਬਿਲਕੁਲ ਬਿਲਕੁਲ, ਠੀਕ ਹੈ ਜੀ, ਖੇਡਦੇ ਆ।
ਬੋਤਲ ਗਲਤ ਹੀ ਹੈ ਜੀ।
ਬੋਤਲ ਬੋਤਲ ਦਾਰੂ ਵਾਲੀ ਚੱਕੀ ਫਿਰਦੇ। ਹੈਲੋ ਹੈਲੋ
ਕਰਨਾ ਬੇਲਪੁਰੀ।
ਹੈਲੋ,
ਫੇਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਆਹ ਨੰਬਰ ਤੇ ਤੁਸੀਂ ਹੈਲੋ ਦਾ ਮੈਸੇਜ ਕਰੋ, ਮੈਂ ਤੁਹਾਨੂੰ ਜਾਣਕਾਰੀ ਭੇਜ ਦੇਣਾ ਜੀ। ਕੋਈ ਨਾ ਜੀ, ਤੁਸੀਂ ਮੈਂ ਨਾ ਹਲੇ ਬਾਹਰ ਆ ਕਿਤੇ, ਤੁਸੀਂ ਮੈਨੂੰ ਮਾੜਾ ਮੈਸੇਜ ਕਰ ਦਿਓ WhatsApp ਤੇ, ਮੈਂ ਜਾਣਕਾਰੀ ਭੇਜ ਦੂੰਗਾ ਥੋੜੀ ਦੇਰ ਤੱਕ। ਹਾਂਜੀ ਹਾਂਜੀ ਹਾਂਜੀ। ਇਹ ਕਿਹੜਾ ਕੰਮ ਆ?
ਇਹ ਵੀ ਸੇਮ ਹੈ ਜੀ, ਬੇਲਪੁਰੀ ਜੇ ਐਂਗਰੀ ਬਰਡ ਤੇ ਉਹ।
ਸੇਮ ਸੇਮ। ਅੱਛਾ, ਐਂਗਰੀ ਬਰਡ ਤੇ ਨਿਸ਼ਾਨਾ ਲਾਉਣਾ ਤੇ ਬੇਲਪੁਰੀ ਮਿਲੂ।
ਯੈਸ।
ਸਹੀ ਆ।
ਘੈਂਟ ਕੰਮ ਹੈ ਨਾ ਜੀ।
ਹਾਂ, ਸਾਰਿਆਂ ਨੇ ਵਧੀਆ ਵਧੀਆ ਕੀਤਾ ਕੰਮ ਕੰਸੈਪਟ। ਇਧਰੋਂ ਵੀ ਬੇਲਪੁਰੀ ਕੰਸੈਪਟ, ਆਈਸਕ੍ਰੀਮ, ਠੰਡਾ ਠੰਡਾ, ਕੂਲ ਕੂਲ,
ਕੁਲਚਾ, ਛੋਲੇ ਕੁਲਚੇ।
ਛੋਲੇ ਕੁਲਚੇ, ਵਾਹ ਜੀ ਵਾਹ।
ਵੈਸੇ ਆਪਣੇ ਕੰਮ ਤਾਂ ਠੀਕ ਕੀਤਾ ਹੀ ਆਪਾਂ।
ਕੈਮੋ, ਹੈਪੀ ਦੀਵਾਲੀ।
ਹੈਪੀ ਦੀਵਾਲੀ ਤੁਹਾਨੂੰ ਵੀ, ਮੁਬਾਰਕਾਂ।
ਹਾਂ ਹਾਂ, ਪੂਰਾ ਕੰਮ ਤੇਰਾ।
ਖੁੱਲਾ ਸੱਦਾ ਕੀਤਾ ਸੀ ਤਾਂ ਸਾਰੇ ਆਏ ਆ ਦੇਖੋ।
ਚਾਹ ਕਾਫੀ। ਹੁਣ ਮੈਂ ਤਾਂ ਕਿਹਾ ਸੀਗਾ ਸਾਰਿਆਂ ਨੂੰ ਯਾਰ, ਆਏ ਨਹੀਂ ਹੈਗੇ ਤੁਸੀਂ। ਜਿਹੜੇ ਆ ਕੇ ਦੇਖ ਲਓ, ਬੱਚੇ ਨਜ਼ਾਰੇ ਲੈ ਰਹੇ ਨੇ।
Now I request to our worthy chairman sir to showering his blessing.
Sorry games ਘੈਂਟ ਨੇ।
ਇਹ ਤੇਈ ਚੌਵੀ ਬੈਚ ਨਾਲ ਹੀ ਆਏ ਜੀ ਸਾਰਾ।
ਹਾਂ ਜੀ ਹਾਂ,
ਪੱਚੀ ਵੀ ਆ ਗਿਆ ਜੀ, ਪੱਚੀ।
ਪੱਚੀ ਵੀ ਆ ਗਿਆ ਨਾਲ।
ਪੱਚੀ ਵੀ ਨਾਲੇ ਲਾ ਦੋ। ਗੁਬਾਰੇ ਭੰਨਣੇ ਕਿਵੇਂ ਨੇ ਪੁੱਤ?
विशालता है कि
ਬੰਦੂਕ ਨਾ ਕੱਢ ਮੜੀ ਜੀ,
ਉਹ
ਬੰਦੂਕ ਨਾ ਭੰਨੀ।
ਅਸਲੀ ਜੀ।
ਨਹੀਂ ਨਹੀਂ, ਨਕਲੀ ਆ ਤਾਂ।
ਨਕਲੀ ਨਾ ਭੰਨਣਾ, ਅਸਲੀ ਭੰਨਣੇ। ਨਕਲੀ ਨਾਲ, ਨਕਲੀ ਕਿੱਥੇ ਆ?
ਕੱਢ ਕੇ ਦੇ ਮਾੜਾ ਜਿਹਾ।
ਮਾਮਾ ਲੋੜ ਜੇ।
ਚਲੋ ਇੰਜੋਏ।
ਕੱਢ। ਕੱਢ।